ਨੀ ਮੈਂ ਆਪਣੇ ਸ਼ਾਮ ਨਾਲ ਲਾਈਆਂ, ਆਪਣੇ ਸ਼ਾਮ ਨਾਲ ਲਾਈਆਂ ਅੱਖੀਆਂ ਰਸ ਭਰੀਆਂ। ਨੀ ਮੈਂ ਆਪਣੇ ਸ਼ਾਮ ਨਾਲ ਲਾਈਆਂ, ਓ ਅੱਖੀਆਂ ਰਸ ਭਰੀਆਂ। ਤੇਰਾ ਪਿਆਰਾ ਪਿਆਰਾ ਹੱਸਣਾ, ਕਿਆ ਬਾਤ ਹੈ, ਤੇਰਾ ਸੋਹਣਾ ਸੋਹਣਾ ਹੱਸਣਾ, ਕਿਆ ਬਾਤ।
ਮੈਂ ਰਜੇਸ਼ ਵਡੈਰਾ, ਗੌਰਮੈਂਟ ਕੰਟਰੈਕਟਰ। ਮੇਰੀ ਬੇਟੀ ਨਾ ਗਣੇਸ਼ ਜੀ ਦਾ ਤਿਉਹਾਰ 10-12 ਸਾਲ ਤੋਂ ਲਗਾਤਾਰ ਮਨਾਉਂਦੀ ਆ ਰਹੀ ਹੈ, ਪਰ ਪਿਛਲੇ ਕਈ 4-5 ਸਾਲ ਤੋਂ ਆਸਟ੍ਰੇਲੀਆ ਚਲੀ ਗਈ। ਪਰ ਪਿਛਲੇ ਸਾਲ ਵੀ ਉਸਨੇ ਸਾਨੂੰ ਫੋਨ ਕੀਤਾ ਕਿ ਗਣੇਸ਼ ਜੀ ਦਾ ਆਪਣੇ ਘਰ ਆਗਮਨ ਕਰਾਉਣਾ, ਗਣੇਸ਼ ਜੀ ਦੀ ਚਤੁਰਥੀ ਮਨਾਉਣੀ ਹੈ। ਅਸੀਂ ਪਿਛਲੀ ਵਾਰੀ ਮਨਾਈ, ਇਸ ਵਾਰ ਉਹ ਗਣੇਸ਼ ਚਤੁਰਥੀ ਤੋਂ ਆ ਗਈ ਮੈਲਬੌਰਨ ਤੋਂ, ਆਸਟ੍ਰੇਲੀਆ ਤੋਂ। ਉਹਨੇ ਬੜੇ ਧੂਮਧਾਮ ਨਾਲ ਲੋਕਾਂ ਦਾ ਸਵਾਗਤ ਕੀਤਾ। ਜਿਹੜੀ ਗਣੇਸ਼ ਜੀ ਨੂੰ ਜੋ ਗਣੇਸ਼ ਨੂੰ ਦਿਲੋਂ ਮੰਨਦੀ ਹੈ, ਗਣੇਸ਼ ਭਗਵਾਨ ਦੀ ਮਨੋਕਾਮਨਾ ਵੀ ਪੂਰੀ ਕਰਦੇ ਹੈ। ਮੈਂ ਆਏ ਹੋਏ ਸੱਜਣਾਂ ਦਾ, ਜਿਹੜੇ ਅੱਜ ਮੇਰੇ ਘਰ ਆਏ ਆ ਜਾਂ ਗਣੇਸ਼ ਜੀ ਦਾ ਪ੍ਰਸ਼ਾਦ ਲਿਆ, ਗਣੇਸ਼ ਜੀ ਦਾ ਮਤਲਬ ਉਹਨਾਂ ਨੂੰ ਗਣੇਸ਼ ਭਗਵਾਨ ਦੀ ਖੁਸ਼ੀਆਂ ਦੇਣ, ਉਹਨਾਂ ਦੀ ਮਨੋਕਾਮਨਾ ਪੂਰੀ ਕਰਨ। ਜੈ ਸ਼੍ਰੀ ਗਣੇਸ਼ ਭਗਵਾਨ ਜੀ ਕੀ।